ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ Bank Of Baroda ਦੇ ਮੈਨੇਜਰ ਸਾਹਿਬ ਨਾਲ ਆ, ਇਹਨਾਂ ਨੇ ਦੋ ਕੂਲਰ ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਭੇਟਾ ਕੀਤੇ ਆ ਤੇ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ Bank Of Baroda ਔਰ ਮੈਨੇਜਰ ਸਾਹਿਬ ਨੂੰ ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਵੀ ਤੇ ਜੋ ਬੈਂਕ ਦਾ ਸਟੇਟਸ ਆ ਉਹਨੂੰ ਵੀ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਅ, Abhishek Sachdeva, Bank of Baroda, Chief Manager, Bank of Baroda, Mall Road, Amritsar. ਅ, ਅਸੀਂ ਅ, ਦੋ ਐਕਚੁਅਲੀ ਕੂਲਰਸ ਅੱਜ ਭੇਂਟ ਕੀਤੇ ਹੈ। ਅ, ਸੇਵਾ ਦਾ ਮੌਕਾ ਮਿਲਿਆ, ਇਸੇ ਇਸੇ ਤੇ ਖੁਸ਼ ਹੈ ਔਰ ਅ, ਸਾਡਾ ਬੜੇ ਦੇਰ ਦਾ ਇੱਥੇ ਐਸੋਸੀਏਸ਼ਨ ਹੈ, ਅਸੀਂ ਚਾਹੁੰਦੇ ਹਾਂ ਇਹ ਬਣਿਆ ਰਹੇ ਬੜੀ ਲੌਂਗ ਤੱਕ। ਸਾਡੇ ਨਾਲ ਰਾਜਨ ਜੀ ਹੈ, ਸਾਡੇ ਮੈਨੇਜਰ ਹੈਗੇ ਨਿਊ ਅੰਮ੍ਰਿਤਸਰ ਬ੍ਰਾਂਚ ਤੋਂ।
ਸਾਨੂੰ ਇੱਕ ਬਹੁਤ ਵੱਡਾ ਇੱਕ ਸੇਵਾ ਦਾ ਮੌਕਾ ਦਿੱਤਾ ਗਿਆ ਤੇ ਆਪਾਂ ਇਹਦੇ ਵਿੱਚ ਭਾਗੀਦਾਰ ਹੋ ਕੇ ਆਪਾਂ ਇੱਕ ਛੋਟੀ ਜਿਹੀ ਭੇਂਟ ਕੀਤੀ ਹੈ। ਆਪਾਂ ਚਾਹੁੰਦੇ ਹਾਂ ਕਿ ਸਾਡੇ ਬੈਂਕ ਨਾਲ ਆਪਣਾ ਜੁੜ ਕੇ ਤੇ ਆਪਾਂ ਹੋਰ ਆਪਣੇ ਕੰਮ ਨੂੰ ਵਧਾਵਾਂਗੇ ਤੇ ਅੱਗੇ ਹੋਰ ਅੱਗੇ ਸੇਵਾ ਕਰਾਂਗੇ ਬੈਂਕ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਧੰਨ ਧੰਨ ਗੁਰੂ ਰਾਮਦਾਸ ਮਹਾਰਾਜ ਜੀ ਦੇ ਦਰ ਤੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਵਿਖੇ Bank Of Baroda ਦੇ ਮੈਨੇਜਰ ਸਾਹਿਬ ਨਾਲ ਆ, ਇਹਨਾਂ ਨੇ ਦੋ ਕੂਲਰ ਜਿਹੜੇ ਸੱਚਖੰਡ ਸ੍ਰੀ ਦਰਬਾਰ ਸਾਹਿਬ ਨੂੰ ਭੇਟਾ ਕੀਤੇ ਆ ਤੇ ਅਸੀਂ ਇਹਨਾਂ ਦਾ ਧੰਨਵਾਦ ਵੀ ਕਰਦੇ ਹਾਂ, ਅਰਦਾਸ ਕਰਦੇ ਹਾਂ ਕਿ Bank Of Baroda ਔਰ ਮੈਨੇਜਰ ਸਾਹਿਬ ਨੂੰ ਇਸੇ ਤਰ੍ਹਾਂ ਗੁਰੂ ਘਰ ਦੀ ਸੇਵਾ ਵੀ ਤੇ ਜੋ ਬੈਂਕ ਦਾ ਸਟੇਟਸ ਆ ਉਹਨੂੰ ਵੀ ਚੜ੍ਹਦੀ ਕਲਾ ਬਖਸ਼ੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।